ਰਿਸ਼ਤਾ ਹੋਊਗਾ, ਵਿਆਹ ਤੋਂ ਬਾਅਦ ਮੁੰਡੇ ਨੂੰ ਪਹਿਲਾਂ ਹੀ ਕਹਿ ਦਿੱਤਾ ਜਾਂਦਾ ਵੀ ਆਪਾਂ ਦੋਵੇਂ ਰਾਤੀ ਇਕੱਠੇ ਬਹਿ ਕੇ ਪੈਗ ਲਾਵਾਂਗੇ।
ਜਿਵੇਂ ਸੋਨੇ ਹੁਣ ਕਿਹਾ ਹੀ ਵੀ ਜਿਹੜੇ ਵੀ ਨਸ਼ੇ ਕਰ ਰਹੇ ਨੇ, ਹੁਣ ਆਪਾਂ ਇਹਨਾਂ ਨੂੰ ਚੇਂਜ ਨਹੀਂ ਕਰ ਸਕਦੇ।
ਇਹ ਇਨਵਾਇਰਨਮੈਂਟ ਅੱਜ ਦੇ ਦੌਰ ਦੇ ਅੰਦਰ ਜਦੋਂ ਆਪਾਂ ਗੱਲ ਕਰਦੇ ਹਾਂ ਨਾ ਕਿ 17-18% ਇਸ ਦੇਸ਼ ਦੀ ਆਬਾਦੀ is Gen Z, ਤਾਂ ਜੋ 7-8% ਨਸ਼ੇ ਦੇ ਅੰਦਰ ਹੈ। Do you think ਇੱਕ ਬੰਦਾ ਜਿਹਨੂੰ ਨਸ਼ੇ ਕਰਨ ਨੂੰ ਮਿਲ ਰਹੀ ਆ, ਉਹ ਚਾਹੁੰਦਾ ਵੀ ਮੇਰੇ ਲਈ ਇੱਕ ਇਹੋ ਜਿਹੀ ਇਨਵਾਇਰਨਮੈਂਟ ਬਣ ਜੇ?
ਆਪਣੇ ਫਰੈਂਡਸ ਯੂਜ਼ ਕਰ ਰਹੇ ਹੋਣਗੇ।
ਉਹਨੂੰ ਤਾਂ ਉਸ ਦੁਨੀਆ ਬਾਰੇ ਮੈਨੂੰ ਲੱਗਦਾ ਪਤਾ ਹੀ ਨਹੀਂ ਨਾ, ਕਿਉਂਕਿ ਉਹਦੇ ਬਚਪਨ ਦੇ, ਹੁਣ ਜਿਵੇਂ ਮੈਂ ਉਸ ਕੁੜੀ ਦੀ ਗੱਲ ਕੀਤੀ ਵੀ ਉਹਦਾ 10th ਜਾਂ 11th birthday C I guess, and ਉਸ ਟਾਈਮ ਤੇ ਉਹ ਆਪਦੇ ਪੇਰੈਂਟਸ ਦੇ ਸਾਹਮਣੇ ਅਲਕੋਹਲ ਕੰਜ਼ਿਊਮ ਕਰ ਰਹੀ ਹੈ।
ਜੀ, ਹੋ ਸਕਦਾ, ਹੋ ਸਕਦਾ।
ਉਹਨੂੰ ਹਰ ਬ੍ਰਾਂਡ ਪਤਾ ਹੈ, ਉਹਨੂੰ ਹਰ ਟਾਈਪ ਦੀ ਸ਼ਰਾਬ ਪਤਾ ਹੈ। ਮੈਨੂੰ ਅੱਜ ਤੱਕ ਨਹੀਂ ਸਮਝ ਆਈ ਵੀ ਕੀ ਬੋਲ ਰਹੀ ਉਸ ਦਿਨ ਉਹ, ਕਿਹੜੇ ਬ੍ਰਾਂਡ ਤੇ ਕੀ। No, right, I don't know. ਹਰ ਹਫਤੇ 7 ਦਿਨ ਹੁੰਦੇ ਨੇ, 7 ਚੋਂ 5 ਦਿਨ ਰੋਜ਼ ਇੱਕ ਬੰਦਾ ਮਰਦਾ ਹੈ ਤੇ ਮਰਦਾ ਡਰੱਗ ਓਵਰਡੋਜ਼ ਨਾਲ। ਏਕੇ ਵਰੁਣ, ਤੁਹਾਨੂੰ ਇਨਵਾਈਟ ਆਇਆ ਹੋਇਆ, ਮੈਂ ਦੁਬਾਰਾ ਭੇਜਤਾ, ਤੁਸੀਂ ਕਰ ਸਕਦੇ ਹੋ ਸਾਨੂੰ ਜੁਆਇਨ। ਹੁਣ ਮੈਨੂੰ ਦੱਸੋ, ਇਹਦਾ ਸੋਲਿਊਸ਼ਨ ਅਸੀਂ ਕਦੋਂ ਕੱਢਾਂਗੇ? ਹੈਲੋ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਸੋਨੇ ਹੁਣ ਕਿਹਾ ਹੀ ਵੀ ਜਿਹੜੇ ਵੀ ਨਸ਼ੇ ਕਰ ਰਹੇ ਨੇ, ਹੁਣ ਆਪਾਂ ਇਹਨਾਂ ਨੂੰ ਚੇਂਜ ਨਹੀਂ ਕਰ ਸਕਦੇ। ਇਹਨਾਂ ਦਾ ਮਾਈਂਡਸੈਟ ਐਵੇਂ ਬਣ ਗਿਆ, ਇਹਨਾਂ ਦੇ ਪੇਰੈਂਟਸ ਸਾਹਮਣੇ ਕਰ ਰਹੇ ਨੇ, ਇਸ ਕਰਕੇ ਆਪਾਂ ਇਹਨਾਂ ਨੂੰ ਬਦਲ ਨਹੀਂ ਸਕਦੇ, ਹੁਣ ਕੁਛ ਵੀ ਨਹੀਂ ਕਰ ਸਕਦੇ।
ਚੱਲਣਗੇ ਏਦਾਂ?
ਇਹਨਾਂ ਨੂੰ 5-7 ਸਾਲਾਂ ਬਾਅਦ ਰਿਅਲਾਈਜ਼ ਹੋਊਗਾ ਵੀ ਆਪਾਂ ਨੇ ਬਹੁਤ ਗਲਤ ਕਰਿਆ, ਉਸ ਤੋਂ ਬਾਅਦ ਇਹ ਸਮਝ ਆਊਗਾ, ਨਹੀਂ ਤਾਂ ਇਹਨਾਂ ਦੀ ਹੈਬਿਟ ਹੁਣ ਬਦਲਣ ਲੱਗੀ ਨਹੀਂ।
ਹੂੰ
ਜਿਵੇਂ ਹੁਣ ਦੇਖ ਲਓ, ਹੁਣ ਮੈਂ ਵੀ ਇੱਕ ਜੈਨਜ਼ੀ ਆ, ਮੈਂ 18 ਸਾਲ ਦਾ ਗਾ, ਇਸ ਕਰਕੇ ਜਿਸ ਹਿਸਾਬ ਨਾਲ ਮੇਰਾ ਇਨਵਾਇਰਮੈਂਟ ਆ, ਮੇਰਾ ਇਨਵਾਇਰਮੈਂਟ ਬਹੁਤ ਵਧੀਆ ਹੈਗਾ, ਮੈਂ ਮਤਲਬ ਕਿ ਵਧੀਆ ਹੈਗਾ। ਜਿਵੇਂ ਮੇਰਾ ਇਨਵਾਇਰਮੈਂਟ ਹੁੰਦਾ ਕਿ ਜਿਹੜੇ ਮੇਰੇ ਪੇਰੈਂਟਸ ਨੇ ਉਹ ਮਤਲਬ ਅਲਕੋਹਲ ਕੰਜ਼ਿਊਮ ਕਰ ਰਹੇ ਨੇਗੇ, ਇਹ ਵਧੀਆ।
ਹੂੰ ਹੂੰ
ਮੈਂ ਇਸ ਘਰ ਦੇ ਵਿੱਚ ਜੰਮਿਆ ਬਗੈਰ ਕਿ ਕਿਸੇ ਹੋਰ ਘਰ ਦੇ ਵਿੱਚ ਜਿਸ ਵਿੱਚ ਅਲਕੋਹਲ ਕੰਜ਼ਿਊਮ ਹੋ ਰਹੀ ਹੈਗੀ। So it's all about the environment.
ਹੂੰ
ਮੇਰਾ ਇਨਵਾਇਰਮੈਂਟ ਬਹੁਤ ਵਧੀਆ ਹੈਗਾ। ਜਿਵੇਂ ਹੁਣ ਤੁਹਾਡਾ ਇਨਵਾਇਰਮੈਂਟ ਹੈ ਬਹੁਤ ਵਧੀਆ ਹੈਗਾ, ਤੁਸੀਂ ਇੰਸਪਾਇਰ ਹੋਏ ਹੋਗੇ ਨਵੀਂ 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 ਲੈਂਗੁਏਜ ਸਿੱਖਣ 'ਚ, ਤੇ ਜਿਵੇਂ ਤੁਸੀਂ ਲਾਈਵ ਆਏ ਹੋਗੇ, ਇਹਨੇ ਮੈਨੂੰ ਇੰਸਪਾਇਰ ਕਰਿਆ ਵੀ ਮੈਂ ਲਾਈਵ ਆਵਾਂ ਤੇ
ਹੂੰ ਮੈਂ ਬਿਲਕੁਲ, ਮੈਂ ਇੱਕ ਮਿੰਟ ਗੁਰਲੀਨ ਮੈਮ, ਮੈਂ ਤੁਹਾਨੂੰ ਇਨਵਾਈਟ ਭੇਜਿਆ, ਤੁਸੀਂ ਜੁਆਇਨ ਨਹੀਂ ਕੀਤਾ, ਤੁਸੀਂ ਡਿਕਲਾਈਨ ਕਰਤੀ। ਬਿਲਕੁਲ, ਮੈਂ ਤੁਹਾਡੀ ਗੱਲ ਦੇ ਉੱਤੇ ਆਉਣੀ ਆ। ਤੁਸੀਂ ਕਿਹਾ ਕਿ ਮੈਨੂੰ ਲੱਕੀਲੀ ਇਨਵਾਇਰਨਮੈਂਟ ਮਿਲ ਗਿਆ। ਇਹ ਇਨਵਾਇਰਨਮੈਂਟ ਅੱਜ ਦੇ ਦੌਰ ਦੇ ਅੰਦਰ ਜਦੋਂ ਆਪਾਂ ਗੱਲ ਕਰਦੇ ਹਾਂ ਨਾ ਕਿ 17-18% ਇਸ ਦੇਸ਼ ਦੀ ਆਬਾਦੀ is Gen Z, ਤਾਂ ਜੋ 7-8% ਨਸ਼ੇ ਦੇ ਅੰਦਰ ਹੈ, ਤਾਂ ਮਤਲਬ ਬਹੁਤ ਘੱਟ ਲੋਕਾਂ ਕੋਲ ਇਨਵਾਇਰਨਮੈਂਟ,
ਇਨਵਾਇਰਮੈਂਟ ਤਾਂ ਆਪਾਂ ਬਣਾਉਣਾ ਨਹੀਂ, ਐਨਵਾਇਰਮੈਂਟ ਬਣਾਉਣਾ ਪਊਗਾ।
ਸਾਰਿਆਂ ਕੋਲ ਨਹੀਂ ਹੈਗਾ।
ਹੁਣ ਜਿਵੇਂ ਤੁਸੀਂ ਆਪਣੇ ਫਰੈਂਡਸ choose ਕਰ ਰਹੇ ਹੋਗੇ।
Do you ਥਿੰਕ ਇੱਕ ਬੰਦਾ ਜਿਹਨੂੰ ਨਸ਼ੇ ਕਰਨ ਨੂੰ ਮਿਲ ਰਹੀ ਆ, ਉਹ ਚਾਹੁੰਦਾ ਵੀ ਮੇਰੇ ਲਈ ਇੱਕ ਇਹੋ ਜਿਹੀ ਐਨਵਾਇਰਮੈਂਟ ਬਣ ਜੇ? ਉਹਨੂੰ ਤਾਂ ਉਸ ਦੁਨੀਆ ਬਾਰੇ ਮੈਨੂੰ ਲੱਗਦਾ ਪਤਾ ਹੀ ਨਹੀਂ ਨਾ, ਕਿਉਂਕਿ ਉਹਦੇ ਬਚਪਨ ਦੇ, ਹੁਣ ਜਿਵੇਂ ਮੈਂ ਉਸ ਕੁੜੀ ਦੀ ਗੱਲ ਕੀਤੀ ਵੀ ਉਹਦਾ 10th ਜਾਂ 11th birthday, 11th birthday C I guess, and ਉਸ ਟਾਈਮ ਤੇ ਉਹ ਆਪਦੇ ਪੇਰੈਂਟਸ ਦੇ ਸਾਹਮਣੇ ਅਲਕੋਹਲ ਕੰਜ਼ਿਊਮ ਕਰ ਰਹੀ ਹੈ।
ਜੀ, ਹੋ ਸਕਦਾ, ਹੋ ਸਕਦਾ।
ਉਹਨੂੰ ਹਰ ਬ੍ਰਾਂਡ ਪਤਾ ਹੈ, ਉਹਨੂੰ ਹਰ ਟਾਈਪ ਦੀ ਸ਼ਰਾਬ ਪਤਾ ਹੈ। ਮੈਨੂੰ ਅੱਜ ਤੱਕ ਨਹੀਂ ਸਮਝ ਆਈ ਵੀ ਕੀ ਬੋਲ ਰਹੀ ਉਸ ਦਿਨ ਉਹ, ਕਿਹੜੇ ਬ੍ਰਾਂਡ ਤੇ ਕੀ। No, right, I don't know. ਤਾਂ that's the ਥਿੰਗ ਕਿ ਜਦੋਂ ਪੇਰੈਂਟਸ ਇਦਾਂ ਦੇ ਨੇ, ਜਦੋਂ ਖਾਨਦਾਨ ਨੂੰ ਨਹੀਂ ਕੋਈ ਪਰਵਾਹ, ਤਾਂ ਅਸੀਂ ਸਾਡੇ ਕਹਿਣ ਨਾਲ ਕਿਸੇ ਨੇ ਨਹੀਂ ਬਦਲਣਾ।
well ਇਸ ਕਰਕੇ
What to do?
ਫਿਰ ਇਸ ਕਰਕੇ ਉਹਨਾਂ ਦੇ ਪੇਰੈਂਟਸ ਜ਼ਿੰਮੇਵਾਰ ਨੇ। ਜਿਵੇਂ ਮੈਂ ਤੁਹਾਡੀ ਇੱਕ ਰੀਲ ਦੇਖੀ ਵੀ ਇੱਕ ਫਾਦਰ ਆਪਣੀ ਕੁੜੀ ਨੂੰ ਲੈ ਕੇ ਜਾ ਰਿਹਾ ਕਲੱਬਸ ਚੋਂ, ਇਸ ਕਰਕੇ ਉਹਦਾ ਫਾਦਰ ਫੇਲ ਹੈਗਾ। ਉਹ ਗਲਤੀ ਉਹਦੀ ਵੀ ਆ ਤੇ ਉਹਦੀ ਫਾਦਰ ਦੀ ਵੀ ਆ, ਉਹਨੇ ਉਹਨੂੰ ਫਰੀਡਮ ਦਿੱਤੀ। ਹੁਣ ਜੇ ਮੰਨ ਲਓ ਮੈਨੂੰ ਫਰੀਡਮ,
ਨਹੀਂ ਤੇ ਹੁਣ ਮਤਲਬ ਉਹਨਾਂ ਨੇ ਤਾਂ ਇਹ ਸੋਚ ਕੇ ਫਰੀਡਮ ਦਿੱਤੀ ਨਾ ਵੀ ਮੇਰਾ ਬੱਚਾ ਜੇ ਉਹ ਬਾਹਰ ਜਾਣਾ ਚਾਹ ਰਿਹਾ ਤਾਂ ਮੈਂ ਟਰਸਟ ਕਰਦਾ ਉਹਨੂੰ ਜਾਏ। ਫਰੀਡਮ ਦੇਣੀ ਗਲਤ ਨਹੀਂ ਆ, ਫਰੀਡਮ ਦਾ ਗਲਤ ਫਾਇਦਾ ਚੁੱਕਣਾ ਗਲਤ ਹੈ।
ਫਿਰ ਗਲਤੀ ਤਾਂ ਦੋਵਾਂ ਦੀ। ਫਿਰ ਹੁਣ ਉਹ ਤਾਂ ਉੱਤੇ ਸੀਗਾ, ਜੇ ਮੰਨ ਲਓ ਕਿਸੇ ਫਰੈਂਡ ਨੇ ਉਹਨੂੰ ਫੋਰਸ ਕਰਿਆ ਹੋਵੇ ਚੱਲ ਕਰਕੇ ਦੇ, ਕਰਕੇ ਦੇਖ, ਫਿਰ ਤਾਂ ਉਹ ਪੱਕਾ ਕਰੂ ਹੋਊਗੀ। ਹੁਣ ਮੰਨ ਲਓ ਮੈਂ ਚਾਹੁੰਦਾ ਗਾ ਵੀ ਮੇਰੇ ਫਰੈਂਡਸ ਹੋਣ ਇੱਕ ਲਾਈਕ ਵਧੀਆ ਮਾਈਂਡਸੈਟ ਦੇ, ਮਤਲਬ ਫਰੈਂਡਸ ਹੋਣ। ਮੈਂ ਨਹੀਂ ਚਾਹੁੰਦਾ ਵੀ ਨੈਗੇਟਿਵ ਪੀਪਲ ਮੇਰੇ ਫਰੈਂਡਸ ਹੋਣ। ਮੈਂ ਚਾਹੁੰਦਾ ਵੀ ਜਿਹੜੇ ਵਧੀਆ ਬੰਦੇ ਨੇ ਪਹਿਲਾਂ ਉਹਨਾਂ ਨੂੰ ਮੈਂ ਦੇਖਾਂ, ਉਸ ਤੋਂ ਬਾਅਦ ਉਹਨਾਂ ਦਾ ਫਰੈਂਡਸ ਬਣਾ। ਜਿਵੇਂ ਤੁਸੀਂ, ਮੈਂ ਇਸ ਤੋਂ ਇੰਸਪਾਇਰ ਹੋਇਆ, ਮੈਂ ਵੀ ਨਵੀਂ ਨਵੀਂ ਲੈਂਗੁਏਜ ਸਿੱਖਣੀਆਂ ਨੇਗੀਆਂ। ਹੁਣ ਮੈਂ ਇਟਾਲੀਅਨ ਸ਼ੁਰੂ ਕਰੀ ਹੈ, ਮੈਨੂੰ ਫਰੈਂਚ ਥੋੜ੍ਹੀ ਬਹੁਤ ਆਉਂਦੀ ਹੈਗੀ। ਇਸ ਕਰਕੇ ਮੈਨੂੰ ਐਂ ਆ ਵੀ ਤੁਹਾਡਾ ਐਨਵਾਇਰਮੈਂਟ ਬਣੇ। ਹੁਣ ਕਈ ਲੋਕਾਂ ਦਾ ਐਂ ਹੁੰਦਾ ਵੀ ਮੈਨੂੰ ਵਧੀਆ ਐਨਵਾਇਰਮੈਂਟ ਵੀ ਬੇਕਾਰ ਐਨਵਾਇਰਮੈਂਟ ਮਿਲੇ, ਮਤਲਬ ਕੂਲ ਗਾਇਜ਼ ਮਿਲਣ, one liner to the girls and these all stuff, these are yeah.
That's what I'm talking about. ਉਹ ਚੀਜ਼ ਉਹਨਾਂ ਲਈ ਕੂਲ ਬਣ ਗਈ, ਉਹਨਾਂ ਲਈ ਇਸ਼ੂ ਨਹੀਂ ਆ ਉਹ, ਜਾਂ ਉਹਨਾਂ ਲਈ ਕੋਈ ਵੱਡੀ ਗੱਲ ਨਹੀਂ ਆ। That's cool for them. New normal. ਮੈਂ ਇੱਕ ਮਿੰਟ ਤੁਹਾਡੇ ਤੋਂ ਇੱਕ ਮਿੰਟ ਲਈ ਬ੍ਰੇਕ ਲੈਣਾ ਚਾਹੁੰਦੀ ਹਾਂ। ਮੈਮ ਨੇ, ਗੁਰਲੀਨ ਮੈਮ ਨੇ ਸਾਨੂੰ ਹੁਣੇ ਜੁਆਇਨ ਕੀਤਾ। ਕੀ ਤੁਹਾਡਾ ਕੀ ਪੱਖ ਹੈ ਇਸ ਚੀਜ਼ ਉੱਤੇ?
I think ਜਿੱਦਾਂ ਉਹਨਾਂ ਨੇ ਬੋਲਿਆ ਕਿ ਇਨਵਾਇਰਮੈਂਟ ਜ਼ਰੂਰੀ ਨਹੀਂ ਹੈ ਕਿ ਇਨਵਾਇਰਮੈਂਟ ਦੇ ਅਕੋਰਡਿੰਗ ਹੀ ਹੋਵੇ ਨਾ।
ਮੇਰੀ ਫੋਟੋ ਨਹੀਂ ਆ।
ਮੈਂ ਖੁਦ ਵੀ ਇੱਦਾਂ ਦੀ ਫੈਮਿਲੀ ਚੋਂ ਆਈ ਹਾਂ ਨਾ, ਜਿੱਥੇ ਮਤਲਬ ਫਾਦਰ ਸਾਹਿਬ ਡਰਿੰਕ ਵਗੈਰਾ ਕਰਦੇ ਸੀ ਨਾ। ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਉੱਤੋਂ ਆਪਣੇ ਇਨਵਾਇਰਮੈਂਟ ਤੋਂ ਹੀ ਚੈੱਕ ਕਰ ਦੇਖੀਏ, ਆਪਾਂ ਖੁਦ ਤੇ ਵੀ ਡਿਪੈਂਡ ਕਰ ਸਕਦੇ ਹਾਂ ਨਾ। ਆਪਾਂ ਇਹ ਚੀਜ਼ ਵੀ ਸੋਚ ਸਕਦੇ ਹਾਂ ਕਿ ਯਾਰ ਆਪਣੇ ਪੇਰੈਂਟਸ ਜਾਂ ਫਿਰ ਜੋ ਵੀ ਆਪਣੇ ਰਿਲੇਟਿਵ, ਜੋ ਵੀ ਫਰੈਂਡਸ ਵਗੈਰਾ ਇਹ ਚੀਜ਼ਾਂ ਕਰ ਰਹੇ ਨੇ, ਆਪਾਂ ਇਹਨਾਂ ਤੋਂ ਦੂਰ ਰਹੀਏ। ਇਹ ਆਪਣੇ ਖੁਦ ਦੇ ਮਾਈਂਡਸੈਟ ਦੀ ਗੱਲ ਆ। ਇਨਵਾਇਰਮੈਂਟ ਤੇ ਮੇਬੀ ਸੋ ਆਪਾਂ ਉਹਨਾਂ ਨੂੰ blame ਕਰ ਸਕਦੇ ਹਾਂ, ਹਨਾ। ਮੈਨੂੰ ਨੀ ਇਹ ਚੀਜ਼ ਲੱਗਦੀ ਕਿ ਜੋ ਉਹਨਾਂ ਨੇ ਬੋਲਿਆ ਸਹੀ ਹੈਗਾ। ਉਹ ਆਪਣੇ ਖੁਦ ਦਾ ਮਾਈਂਡਸੈਟ ਵੀ ਏਦਾਂ ਦਾ ਹੋਣਾ ਚਾਹੀਦਾ ਹੈਗਾ ਕਿ ਆਪਾਂ ਕੀ ਸੋਚ ਰਹੇ ਹਾਂ, ਕੀ ਆਪਾਂ ਆਪਣੇ ਆਪ ਨੂੰ ਖੁਦ ਬਣਾਉਣਾ ਚਾਹੁੰਦੇ ਹਾਂ। ਹੁਣ ਆਪਾਂ ਨੂੰ।
ਮੈਨੂੰ ਨਾ ਮੈਂ ਦੋਵਾਂ ਨਾਲ ਨਾ ਥੋੜਾ ਇੱਕ ਅਲੱਗ ਮੈਨੂੰ ਸੋਚ ਹੈ। ਮੇਰੇ ਅਕੋਰਡਿੰਗ ਨਾ ਇਨਵਾਇਰਮੈਂਟ, ਹੁਣ ਫੋਰ ਐਗਜ਼ਾਮਪਲ ਇੱਕੋ ਚੀਜ਼ ਲਓ, ਤੁਹਾਨੂੰ ਇੱਕ ਕਾਲਜ ਦੇ ਅੰਦਰ, ਯੂਨੀਵਰਸਿਟੀ ਜਾ ਰਹੇ ਹੋ ਜਾਂ ਤੁਸੀਂ ਸਕੂਲ ਜਾ ਰਹੇ ਹੋ।
ਯੂਨੀਵਰਸਿਟੀ ਲੈਂਦੇ ਆ, ਤੁਸੀਂ ਰਹਿ ਰਹੇ ਹੋ ਹੋਸਟਲ ਜਾਂ ਪੀਜੀ ਦੇ ਅੰਦਰ। ਹੁਣ ਉੱਥੇ ਸੱਤ ਬੰਦੇ ਰਹਿ ਰਹੇ ਨੇ ਤਾਂ ਸੱਤੋਂ ਦੇ ਸੱਤੋਂ ਨਸ਼ੇ ਕਰ ਰਹੇ, you are the eighth one. ਤੁਹਾਡੇ ਅਰਾਊਂਡ ਸੱਤ ਲੋਕ ਇੱਕ ਸਾਲ ਲਈ ਜਾਂ ਮਤਲਬ ਇੱਕ ਮਹੀਨੇ ਲਈ ਵੀ ਜੇ ਉਹ ਰੋਜ਼ ਰਾਤੀ ਬਹਿ ਕੇ ਅਲਕੋਹਲ ਕੰਜ਼ਿਊਮ ਕਰ ਰਹੇ ਨੇ, at the end of the day ਮੈਨੂੰ ਲੱਗਦਾ ਉਹ ਬੰਦਾ ਅੱਕ ਕੇ ਨਾ ਉਹਨਾਂ ਦੀ ਮੰਨ ਹੀ ਲਊਗਾ। ਉਹ ਕਹਿਣਗੇ ਤੂੰ ਕਰ ਲੈ, 2 ਹਫ਼ਤਿਆਂ ਬਾਅਦ, 3 4 2 ਮਹੀਨਿਆਂ ਬਾਅਦ ਕਹੂਗਾ ਕਰ ਹੀ ਲੈਂਦੇ ਆ ਟਰਾਈ, ਸਾਰੇ ਹੀ ਕਰਦੇ ਨੇ, ਠੀਕ ਹੈ ਨਾ?
ਹੂੰ ਹੂੰ।
ਹੁਣ ਜਿਹਨੇ ਨਹੀਂ ਕਰਨੀ ਉਹਨੇ ਨਹੀਂ ਕਰਨੀ, ਆਈ ਨੋ, ਪਰ ਉਹ ਨਹੀਂ ਕਰਨ ਵਾਲੇ ਨਾ ਅੱਜ ਬਹੁਤ ਘੱਟ ਨੇ। ਤੇ I'm not just talking about men, I'm also talking about girls. ਉਹਨਾਂ ਲਈ ਵੀ ਕੂਲ ਆ। ਮੈਂ ਫਿਰ ਉਹੀ ਇੱਕ ਐਗਜ਼ਾਮਪਲ ਆਪਦੀ ਦੁਹਰਾਨੀ ਆ ਵੀ ਅੱਜ ਜਿਹੜੀ ਕੁੜੀ ਨਹੀਂ ਪੀਂਦੀ ਨਾ ਅਲਕੋਹਲ, ਅਲਕੋਹਲ ਨੂੰ ਤਾਂ ਬੇਸਿਕ ਮੰਨਦੇ ਨੇ, ਉਹਨੂੰ ਓਲਡ ਫੈਸ਼ਨ ਮੰਨਿਆ ਜਾਂਦਾ। We went to celebrate New Year, like ਇਸ ਗੱਲ ਨੂੰ 2 ਸਾਲ ਹੋ ਗਏ ਨੇ, ਕਸੌਲੀ, ਉਹ 3 ਸਾਲ ਹੋ ਗਏ I guess. ਤੇ ਉੱਥੇ on the New Year night ਉਸ ਹੋਟਲ ਦੇ ਅੰਦਰ ਜਿਵੇਂ ਬੌਨਫਾਇਰ ਤੇ ਡੀਜੇ ਸੀ, ਉੱਥੇ ਹਰ ਕੁੜੀ ਨਵੀਂ ਵਿਆਹੀ ਜਾਂ ਸਭ ਪੀ ਰਹੇ ਸੀ, ਬੈਠ ਕੇ ਸਮੋਕ ਕਰ ਰਹੇ ਸੀ, ਤੇ ਉਹਨਾਂ ਲਈ ਕੋਈ ਵੱਡੀ ਸੀ ਉਹ, it was very normal. ਤੇ ਜੇ ਕੋਈ ਉੱਥੇ ਇਹ ਕਹਿੰਦਾ ਨਾ ਵੀ ਤੂੰ ਨਹੀਂ ਅਲਕੋਹਲ ਕੰਜ਼ਿਊਮ ਕਰਦੀ, ਉਹਨਾਂ ਲਈ ਉਹ ਚੀਜ਼ ਅਜੀਬ ਸੀ ਵੀ ਕਿਉਂ ਨਹੀਂ, why not? That's what I'm coming from, that's what I'm talking about.
But maybe ਮੇਰਾ ਸ਼ਾਇਦ ਮੇਰਾ ਮਾਈਂਡ ਸੈਟ ਹੋਏਗਾ ਨਾ ਵੀ ਮੈਨੂੰ ਲੱਗ ਰਿਹਾ ਨਹੀਂ ਵੀ ਹਨਾ ਇਨਵਾਇਰਨਮੈਂਟ ਦੇ ਅਕੋਰਡਿੰਗ ਵੀ ਨਹੀਂ ਹੋ ਸਕਦਾ ਹੈਗਾ। ਮੇਰੇ ਵੀ ਬਹੁਤ ਸਾਰੇ ਫਰੈਂਡਸ ਨੇ ਜੋ ਫੀਮੇਲ ਫਰੈਂਡਸ ਨੇ ਜੋ ਹਨਾ ਐਲਕੋਹਲ ਪੀਂਦੀਆਂ ਨੇ ਜਾਂ ਹੋਰ ਵੀ ਇੱਕ ਦੋ ਚੀਜ਼ਾਂ ਨੇ, ਬਟ ਜ਼ਰੂਰੀ ਨਹੀਂ ਆ ਕਿ ਆਪਾਂ ਉਹ ਚੀਜ਼ ਨੂੰ ਦੇਖੀਏ ਜਾਂ ਫਿਰ ਆਪਾਂ ਕਰੀਏ ਨਾ।
ਹੂੰ
ਮੈਂ ਨਾ ਥੋੜੀ ਜਿਹੀ ਤੁਸੀਂ ਹੁਣੇ ਗੱਲ ਕਹੀ ਸੀ ਨਾ ਵੀ ਛੇਵਾਂ ਬੰਦਾ, ਸੱਤਵਾਂ ਬੰਦਾ ਪੀ ਲਏਗਾ, ਹਨਾ। ਮੈਂ 6 ਸਾਲ ਹੋਸਟਲ ਰਿਹਾ, ਠੀਕ ਹੈ। ਮੇਰੇ ਨਾਲ ਬਹਿ ਕੇ, ਚਲੋ ਹੁਣ ਚਿੱਟਾ ਚੱਲਦਾ, ਪਹਿਲਾਂ ਸਮੈਕ ਚੱਲਦੀ ਸੀ, ਠੀਕ ਹੈ।
ਹੂੰ
ਮੇਰੀ 42 ਸਾਲ ਉਮਰ ਹੋ ਗਈ, ਠੀਕ ਹੈ।
ਹੂੰ
ਮੇਰੇ ਨਾਲ ਬਹਿ ਕੇ ਸਮੈਕ ਪੀਂਦੇ ਰਹੇ, ਮੇਰੇ ਨਾਲ ਬਹਿ ਕੇ 6 ਸਾਲ ਹੋਸਟਲ ਦਾਰੂ ਪੀਂਦੇ ਰਹੇ, ਸਾਰੇ ਨਸ਼ੇ ਕਰਦੇ ਰਹੇ, ਬਟ ਮੈਂ ਹੱਥ ਨਹੀਂ ਲਾਇਆ। ਜਿਹਨੇ ਨਹੀਂ ਲਾਣਾ ਉਹਨੇ ਨਹੀਂ ਲਾਣਾ। ਬਾਕੀ ਰਹੀ ਕੁੜੀਆਂ ਦੀ ਗੱਲ, ਪਹਿਲਾਂ ਅਸੀਂ ਵੀ ਹੋਸਟਲ 6 ਸਾਲ ਰਹੇ ਹਾਂ, ਇੰਨੀਆਂ ਕੁੜੀਆਂ ਨਹੀਂ ਓਪਨ ਸੀਗੀਆਂ, ਠੀਕ ਹੈ।
ਹੂੰ ਹੂੰ ਹੂੰ
ਇਹ ਨਹੀਂ ਮੈਂ ਕਰ ਰਿਹਾ ਵੀ ਬਹੁਤ ਪੁਰਾਣੀ ਗੱਲ ਕਰ ਰਿਹਾ, ਸਮਝ ਲਓ ਵੀ ਅੱਜ ਤੋਂ 12 13 ਸਾਲ ਪਹਿਲਾਂ ਲਾ ਲਓ, 15 ਸਾਲ ਪਹਿਲਾਂ ਦੀ ਗੱਲ ਹੈ ਸਮਝ ਲਓ, ਹਨਾ। ਕੁੜੀ ਇੰਨੀਆਂ ਓਪਨ ਨਹੀਂ ਸੀਗੀਆਂ, ਅੱਜ ਤੋਂ 10 12 ਸਾਲ ਪਹਿਲਾਂ ਇੰਨਾ ਓਪਨ ਨਹੀਂ ਸੀ ਕੰਮ।
ਹੂੰ
ਹੁਣ ਬਹੁਤ ਜ਼ਿਆਦਾ ਓਪਨ ਹੋ ਚੁੱਕਿਆ ਹੈ ਕੰਮ, ਕਿਉਂਕਿ ਓਪਨਲੀ ਕੁੜੀਆਂ ਮੁੰਡਿਆਂ ਦੇ ਬਰਾਬਰ ਪੀਣ ਲੱਗ ਪਈਆਂ।
ਜਿੱਥੇ ਹਾਲਾਤ ਮਾਂ ਪਿਓ ਨੂੰ ਭੁਗਤਣੇ।
ਬਿਲਕੁਲ, ਮੈਨੂੰ ਲੱਗਦਾ ਜਦੋਂ ਅੱਜ ਕੱਲ੍ਹ ਰਿਸ਼ਤੇ ਵੀ ਹੁੰਦੇ ਨੇ ਤਾਂ ਉਦੋਂ ਕੁੜੀਆਂ ਅਕਸਰ ਹੀ ਮੈਂ ਕਹਿੰਦੀਆਂ ਹੋਈਆਂ ਦੇਖ ਲਈਆਂ ਨੇ ਵੀ ਸੁਣਦੇ ਹਾਂ ਆਪਾਂ ਵੀ ਰਿਸ਼ਤਾ ਹੋਊਗਾ, ਵਿਆਹ ਤੋਂ ਬਾਅਦ ਮੁੰਡੇ ਨੂੰ ਪਹਿਲਾਂ ਹੀ ਕਹਿ ਦਿੱਤਾ ਜਾਂਦਾ ਵੀ ਆਪਾਂ ਦੋਵੇਂ ਰਾਤੀ ਇਕੱਠੇ ਬਹਿ ਕੇ ਪੈਗ ਲਾਵਾਂਗੇ। ਨਾਰਮਲ ਜਿਹੀ ਗੱਲ ਸੁਣਨ ਨੂੰ ਆਉਂਦੀ ਹੈ, ਬਹੁਤ ਬੇਸਿਕ ਜਿਹੀ ਡਿਮਾਂਡ ਹੈ, ਗੱਲ ਕਹਿ ਲਓ। ਹੁਣ ਤਾਂ ਮੂਵੀ ਵੀ ਬਣ ਗਈ ਇਸ ਚੀਜ਼ ਉੱਤੇ, ਵੀ ਸੌ ਇਟ ਇਨ ਨਿੱਕਾ ਜੈਲਦਾਰ 4, ਤੇ ਉਹ ਰਿਐਲਿਟੀ ਉੱਤੇ ਬੇਸਡ ਹੈ ਚੀਜ਼, ਉਹ ਕੋਈ ਵੱਖਰੀ ਮੂਵੀ ਦੇ ਅੰਦਰ ਨਹੀਂ ਦੇਖੀ। ਜਦੋਂ ਅਸੀਂ ਇਹ ਗੱਲ ਕਰਦੇ ਹਾਂ, ਜਿਵੇਂ ਹੁਣ ਤੁਸੀਂ ਮੈਂਸ਼ਨ ਕੀਤਾ ਕਿ ਸੁਸਾਇਟੀ ਅੱਜ ਬਹੁਤ ਜ਼ਿਆਦਾ ਫ੍ਰੀ ਹੋ ਚੁੱਕੀ ਹੈ ਇਸ ਚੀਜ਼ ਬਾਰੇ, ਤਾਂ ਮੈਨੂੰ ਲੱਗਦਾ ਕਿ ਪਹਿਲੇ ਜਿਵੇਂ ਮੈਂ ਸਟਾਰਟਿੰਗ ਅੰਦਰ ਵੀ ਗੱਲ ਕਹੀ ਕਿ ਸ਼ੁਰੂਆਤ ਦੇ ਅੰਦਰ ਜਦੋਂ ਅਸੀਂ ਸੁਣਦੇ ਸੀ ਇਹ ਚੀਜ਼ ਕਿ ਬੰਬੇ ਵਾਲੀ ਸਾਈਡ, ਮੁੰਬਈ, ਕਲੱਬਸ, ਬਾਰਸ ਦੇ ਅੰਦਰ ਕੁੜੀਆਂ ਜਾਂਦੀਆਂ ਉਹ ਦਾਰੂ ਕੰਜ਼ਿਊਮ ਕਰ ਰਹੀਆਂ ਜਾਂ ਵਾਟਸੋਐਵਰ is happening, ਮੈਨੂੰ ਲੱਗਦਾ ਅੱਜ ਸਾਡੇ ਮੋਹਾਲੀ, ਚੰਡੀਗੜ੍ਹ, ਦਿੱਲੀ ਵਰਗੇ ਸ਼ਹਿਰਾਂ ਨੇ ਮੁੰਬਈ ਨੂੰ ਇਸ ਚੀਜ਼ ਅੰਦਰ ਬਹੁਤ ਪਿੱਛੇ ਛੱਡਤਾ। ਜਿਹੜਾ ਟ੍ਰੈਂਡ ਉੱਥੋਂ ਸ਼ੁਰੂ ਹੋਇਆ ਸੀ ਇੰਡੀਆ ਦੇ ਅੰਦਰ, ਅੱਜ ਉਹ ਸਾਡੇ ਸ਼ਹਿਰਾਂ ਦੇ ਅੰਦਰ ਜ਼ਿਆਦਾ ਹੈ। ਤੁਸੀਂ ਆਪਦੇ ਅਰਾਊਂਡ ਇੱਕ ਵਾਰ ਨੋਟਿਸ ਕਰੋ, ਤੁਹਾਨੂੰ ਉਹ ਕੁੜੀਆਂ ਬਹੁਤ ਘੱਟ ਮਿਲਣਗੀਆਂ ਜਿਹੜੀਆਂ ਡਰਿੰਕ ਨਹੀਂ ਕਰਦੀਆਂ। ਮੈਂ ਅਲਕੋਹਲ ਨੂੰ ਬੇਸ ਮੰਨ ਕੇ ਚੱਲ ਰਹੀ ਹਾਂ, ਤੇ ਤੁਹਾਨੂੰ ਉਹ ਕੁੜੀਆਂ ਜ਼ਿਆਦਾ ਮਿਲਣਗੀਆਂ ਜਿਹੜੀਆਂ ਕਰਦੀਆਂ ਨੇ।
ਨਹੀਂ, ਜਿਵੇਂ ਜੇ ਐਨਵਾਇਰਮੈਂਟ ਦੀ ਗੱਲ ਆਉਂਦੀ ਹੈ, ਜਿਵੇਂ ਹੁਣ
ਤੇ ਉਹਨਾਂ ਦਾ ਇੱਕ ਮਾਈਂਡਸੈਟ ਆ ਕਿ ਜਿਹੜੀ ਨਹੀਂ ਕਰਦੀ ਉਹਨੂੰ ਇੱਕ ਸ਼ਬਦ ਦਿੱਤਾ ਜਾਂਦਾ ਹੈ ਬੈਕਵਰਡ ਹੈ, ਜਾਂ ਇਹਦੇ ਘਰ ਦੇ ਸਟ੍ਰਿਕਟ ਹੋਣਗੇ। ਇੱਥੇ ਜੇ ਕਿਸੇ ਕੁੜੀ ਨੂੰ ਮਨਾ ਕਰਨਾ ਤੇ ਤਾਂ ਕਹਿਣਗੀਆਂ ਕਿ ਜੇ ਮੇਰਾ ਭਰਾ ਹੈ ਉਹਨੂੰ ਵੀ ਆਜ਼ਾਦੀ ਹੈ, ਮੈਨੂੰ ਕਿਉਂ ਨਹੀਂ? ਇਕੁਆਲਿਟੀ ਇੱਥੇ ਆ ਗਈ ਹੈ ਹੁਣ। ਪਰ ਮੈਨੂੰ ਲੱਗਦਾ equality was about equal rights.
Maybe ਕੁੜੀਆਂ ਨੇ ਫਰੀਡਮ ਵਰਡ ਹੈ ਜੋ
ਕੀ ਹੁਣ ਸ਼ਰਾਬ ਇੱਕ ਰਾਈਟ ਹੈ? ਕੀ ਹੁਣ ਚਰਸ ਗਾਂਜਾ ਇੱਕ ਰਾਈਟ ਨੇ?
ਜੋ ਨਾ
ਇਹਨਾਂ ਦੇ ਅੰਦਰ ਅਸੀਂ ਫੈਮਿਨਿਜ਼ਮ ਲੈ ਕੇ ਆਵਾਂਗੇ ਹੁਣ?
ਜੋ ਫਰੀਡਮ ਵਰਡ ਹੈ, ਮੇਬੀ ਕੁੜੀਆਂ ਨੇ ਉਹਨੂੰ ਆਪਣੇ ਆਪਣੇ ਮਾਈਂਡਸੈਟ 'ਚ ਕੁਛ ਗਲਤ ਹੀ ਸੋਚ ਕੇ ਰੱਖ ਲਿਆ ਕਿ ਫਰੀਡਮ ਦਾ ਮਤਲਬ ਹੈ ਕਿ ਬਾਹਰ ਖੁੱਲ੍ਹਾ ਘੁੰਮੋ ਫਿਰੋ, ਡਰਿੰਕ ਵਗੈਰਾ ਕਰੋ। ਇਸ ਚੀਜ਼ ਨੂੰ ਫਰੀਡਮ ਮੰਨ ਲਿਆ ਕੁੜੀਆਂ ਨੇ ਅੱਜ ਕੱਲ੍ਹ, ਵੀ ਜੋ ਫਰੀਡਮ ਦਾ ਮਤਲਬ ਹੈ ਕਿ ਇਹ ਚੀਜ਼ ਹੈ ਕਿ ਆਪਾਂ ਇਹ ਸਭ ਕਰਾਂਗੇ ਤਾਂ ਆਪਾਂ ਫਰੀਡਮ 'ਚ ਆਂਗੇ। ਅਗਰ ਇਹ ਚੀਜ਼ਾਂ ਤੋਂ ਆਪਾਂ ਨੂੰ ਕੋਈ ਰੋਕ ਰਿਹਾ ਤਾਂ ਆਪਾਂ ਨੂੰ ਫਰੀਡਮ ਨਹੀਂ ਮਿਲ ਰਹੀ ਹੈਗੀ। ਇਹ ਚੀਜ਼ ਦਾ ਵੀ ਹੋ ਰਿਹਾ।
ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਚੀਜ਼ ਦੇ ਉੱਤੇ?
ਜਿਵੇਂ ਹੁਣ ਗੁਰਲੀਨ ਮੈਡਮ ਨੇ ਕਿਹਾ ਹੀ ਵੀ ਮੇਰੇ ਕੁਝ ਦੋਸਤ ਹੈਗੀਆਂ ਨੇ ਜਿਹੜੀ ਦਾਰੂ ਪੀਂਦੀਆਂ ਨੇਗੀਆਂ, ਪਰ ਉਹਨਾਂ ਦਾ ਮਾਈਂਡਸੈਟ ਹੈਗਾ ਵਧੀਆ ਵੀ ਉਹਨਾਂ ਨੂੰ ਕੁਝ ਹੋਇਆ ਨਹੀਂ, ਐਂ ਕਿਹਾ ਹੀ ਉਹਨਾਂ ਨੇ। ਤੇ ਫਿਰ ਉਹ ਉਹਨਾਂ ਦੇ ਗਰੁੱਪ 'ਚ ਕਰ ਵੀ ਕੀ ਰਹੀ ਹੈ, ਉਹਨਾਂ ਦਾ ਟਾਈਮ ਹੀ ਵੇਸਟ ਹੋ ਰਿਹਾ। ਇਸ ਤੋਂ ਵਧੀਆ ਉਹ ਆਪਣਾ ਟਾਈਮ ਕਿਸੇ ਵਧੀਆ ਸਰਕਲ 'ਤੇ ਸਪੈਂਡ ਕਰਨ। ਇਹ ਕੁਐਸਚਨ ਆ ਮੇਰਾ ਉਹਨਾਂ ਵਾਸਤੇ, ਤਾਂ ਉਹਨਾਂ ਨੂੰ ਕਹੋ ਜਵਾਬ ਦੇਣ ਵਾਸਤੇ।
ਜ਼ਰੂਰੀ ਨਹੀਂ ਹੈ ਕਿ ਅਗਰ ਆਪਣੇ ਫਰੈਂਡਸ 'ਚ ਇਹ ਚੀਜ਼ਾਂ ਦੇ ਥੋੜ੍ਹੀਆਂ ਕਮੀਆਂ ਹੈਗੀਆਂ ਨੇ, ਤਾਂ ਉਹਨਾਂ 'ਚ ਜੋ ਬਾਕੀ ਚੀਜ਼ਾਂ ਨੇਗੀਆਂ ਉਹ ਆਪਾਂ ਇਗਨੋਰ ਕਰ ਦਈਏ, ਜੋ ਬਾਕੀ ਕੁਆਲਿਟੀਜ਼ ਨੇ ਉਹਨਾਂ ਦੀ ਇਗਨੋਰ ਕਰ ਦਈਏ। ਹਾਂ, ਉਹ ਕਰਦੀਆਂ ਨੇ, ਇਹਦਾ ਮਤਲਬ ਇਹ ਮੈਂ ਨਾਲ ਬੈਠ ਕੇ ਨਹੀਂ ਕਰਦੀ ਨਾ, ਤਾਂ ਇਹਦਾ ਮਤਲਬ ਇਹ ਥੋੜ੍ਹੀ ਨਾ ਕਿ ਉਹ ਬਿਲਕੁਲ ਬੇਕਾਰ ਨਹੀਂ ਹੈ, ਮੈਂ ਉਹਨਾਂ ਨੂੰ ਛੱਡ ਦੇਵਾਂ। ਮੇਰੀਆਂ ਕੁਛ ਚੀਜ਼ਾਂ ਉਹ ਮੰਨਦੀਆਂ ਨੇ, ਮੈਂ ਉਹਨਾਂ ਦੀਆਂ ਮੰਨਦੀ ਆਂਗੀ। ਇਹ ਚੀਜ਼ਾਂ ਦਾ ਵੀ ਤਾਂ ਸੋਚੋ ਨਾ ਤੁਸੀਂ, ਅਗਰ ਉਹਨਾਂ ਨਾਲ ਮੈਂ ਰਹਿ ਰਹੀ ਹਾਂ।
ਨਹੀਂ ਹੁਣ ਨਹੀਂ, ਹੁਣ I am also saying this, ਜਿਹੜੇ ਲੋਕ ਨਸ਼ਾ ਕਰ ਰਹੇ ਨੇ, it's not like they are not worth it. Maybe ਉਹ ਗੁੱਡ ਮਾਰਕਸ ਲਿਆ ਰਹੇ ਨੇ, ਪਰ ਸਵਾਲ ਇਹ ਹੈ ਕਿ ਉਹਨਾਂ ਗੁੱਡ ਮਾਰਕਸ ਨਾਲ ਕੋਈ ਫਿਊਚਰ ਹੈ? ਜਦੋਂ ਤੁਸੀਂ ਕੁੜੀਆਂ ਨੇ, ਜੇ ਉਹਨਾਂ ਕੀ ਉਹਨਾਂ ਦਾ ਕੋਈ ਫਿਊਚਰ ਹੈ? ਜਿਵੇਂ ਆਪਾਂ ਅਕਸਰ ਗਾਣਿਆਂ ਦੇ ਅੰਦਰ ਵੀ ਸੁਣਦੇ ਹਾਂ ਕਿ ਕੋਈ ਅੱਗੇ ਜਾ ਕੇ, ਮਤਲਬ ਜਿਵੇਂ ਕਹਿੰਦੇ ਵੀ ਉਹਨਾਂ ਕੁੱਖਾਂ ਚੋਂ ਸੂਰਮੇ ਨਹੀਂ ਜੰਮੇ ਜਾਂਦੇ, ਵੈਨ we talk about ਇੱਕ ਲਾਈਨ ਆ ਕਿ ਜ਼ੀਰੋ ਫਿਗਰ ਦੀ। ਪਰ ਮੈਨੂੰ ਲੱਗਦਾ ਕਿ ਜਦੋਂ ਤੁਸੀਂ ਸ਼ਰਾਬਾਂ ਪੀਣੀਆਂ, ਜਦੋਂ ਤੁਸੀਂ ਕਲੱਬਿੰਗ ਜਾਣਾ ਹੈ, ਜਦੋਂ ਤੁਹਾਡਾ ਆਪਦਾ ਮਾਈਂਡਸੈਟ ਹੀ ਉਹ ਹੈ, ਤੁਸੀਂ ਆਪਦੇ ਬੱਚਿਆਂ ਨੂੰ ਕੀ ਸਿਖਾਓਗੇ? ਕਲੱਬਿੰਗ? ਜੰਮਦੇ ਬੱਚੇ ਨੂੰ ਕਲੱਬ ਲੈ ਕੇ ਜਾਓਗੇ? ਅਟਵਲ ਸਰ, ਤੁਸੀਂ ਸਾਨੂੰ ਹੁਣੇ ਜੁਆਇਨ ਕੀਤਾ ਹੈ, ਪਲੀਜ਼ ਆਪਣਾ ਕੈਮਰਾ ਔਨ ਰੱਖੋ।
ਕੈਮਰਾ ਬੰਦ ਹੀ ਰਹਿਣ ਦੋ। ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਤੇ ਰਹੀ ਗੱਲ ਕੁੜੀਆਂ ਦੀ, ਯਾਰ ਕੋਈ ਗਲਤ ਨਹੀਂ ਹੁੰਦਾ, ਠੀਕ ਆ।
ਸਰ ਇੱਕ ਮਿੰਟ, ਨਹੀਂ ਨਹੀਂ ਸਰ, ਜੇ ਤੁਸੀਂ ਬੋਲਣਾ ਚਾਹੁੰਦੇ ਹੋ ਤਾਂ ਆਪਣਾ ਪਲੀਜ਼ ਕੈਮਰਾ ਔਨ ਕਰ ਲਓ।
ਉਹ ਇੱਕ ਸੈਕਿੰਡ ਵੇਟ ਕਰਿਓ ਫਿਰ।
ਹਾਂਜੀ, ਬਿਲਕੁਲ। ਮੈਂ ਫਿਰ ਇਸ ਚੀਜ਼ ਉੱਤੇ ਆਉਣੀ ਆ ਵੀ ਫਿਰ ਮੈਨੂੰ ਕਿਹਾ ਜਾਏਗਾ ਵੀ ਤੂੰ ਬੈਕਵਰਡ ਹੈ। ਠੀਕ ਹੈ, not drinking is my personal decision.
okay.
ਪੀਣੀ ਹੈ ਨਾ, ਪੀ ਲਓ, ਠੀਕ ਹੈ। ਹੁਣ ਜੇ ਪੂਰੀ ਦੁਨੀਆ ਹੀ ਸ਼ਰਾਬ ਕੰਜ਼ਿਊਮ ਕਰ ਰਹੀ ਹੈ, ਪੀ ਲਓ, ਪਰ ਇਸ ਤਰੀਕੇ ਨਾਲ ਪੀਣੀ ਕਿ ਤੁਸੀਂ ਪੀ ਕੇ ਸੜਕਾਂ ਦੇ ਉੱਤੇ ਪਏ ਹੋ, ਤੁਹਾਡੀਆਂ ਵੀਡੀਓਜ਼ ਬਣ ਰਹੀਆਂ, ਤੁਹਾਡਾ ਪਿਓ ਤੁਹਾਨੂੰ ਉੱਥੋਂ ਲੈ ਕੇ ਜਾ ਰਿਹਾ ਹੈ, ਤਮਾਸ਼ਾ ਖੜਾ ਕਰ ਰਹੇ ਹੋ, ਤੁਹਾਡਾ ਹਸਬੈਂਡ, ਤੁਹਾਡਾ ਬੱਚਾ ਨਾਲ ਹੈ, ਤੁਸੀਂ ਜਾਣਾ ਨਹੀਂ ਚਾਹ ਰਹੇ ਹੋ। ਇੱਜ਼ਤ ਤੇ ਦਾਗ ਲਾਉਣਾ ਤੇ ਪੀਣ 'ਚ ਡਿਫਰੈਂਸ ਹੁੰਦਾ ਹੈ।
ਪਤਾ
ਮੇਰੇ ਕੁਐਸਚਨ ਹੈ।
ਪਤਾ ਕੀ ਗੱਲ ਹੈ, ਪਤਾ ਕੀ ਗੱਲ ਆ, ਕੋਈ ਕਿਸੇ ਨੂੰ ਨੀ- ਪਹਿਲੀ ਗੱਲ ਤੇ ਇਹ ਆ ਵੀ ਕੋਈ
ਮੇਰੇ ਕੁਐਸਚਨ ਹੈਗਾ।
ਇੱਕ ਮਿੰਟ, ਇੱਕ ਮਿੰਟ ਸਰ, ਰੁਕ ਜਾਓ, ਸਰ ਨੂੰ ਸੁਣਨੀ ਆਪਾਂ, ਬੋਲੋ।
ਕਿਸੇ ਨੂੰ, ਪਹਿਲੀ ਗੱਲ ਪਹਿਲੀ ਗੱਲ ਤੇ ਇਹ ਕੋਈ ਕਿਸੇ ਨੂੰ ਨਹੀਂ ਲਾਉਂਦਾ, ਠੀਕ ਆ। ਤੇ ਜੇ ਕੁੜੀਆਂ ਇਹ ਕੰਮ ਕਰਦੀਆਂ, ਮਤਲਬ ਕਿ ਕੋਈ ਕੁੜੀ ਮੰਨ ਲਓ ਡਰਿੰਕ ਕਰਦੀ ਆ ਨਾ, ਮੰਨ ਲਓ ਕਰਦੀ ਆ, ਉਹ ਕਿਉਂ ਕਰਦੀ ਆ?
ਕੀ ਲਾਉਂਦਾ? ਹੂੰ ਹੂੰ
ਕੋਈ ਉਹਦੀ ਮਜਬੂਰੀ ਹੋਊਗੀ, ਠੀਕ ਆ।
ਪੀਣਾ ਮਜਬੂਰੀ ਹੈ?
ਮਜਬੂਰੀ ਹੋਊ ਉਹਦੀ, ਮੰਨ ਲਓ ਕੋਈ ਯਾਰ ਨਾਲ ਦਾ ਛੱਡ ਜਾਂਦਾ, ਕਈ ਕੁਝ ਹੋ ਜਾਂਦਾ ਵਿੱਚ, ਉਹ ਕੁੜੀ ਨੂੰ ਫਿਰ ਉਹ ਬੰਦੇ ਕੋਈ ਰਾਹ ਨਹੀਂ ਲੱਭਦਾ ਉਹ ਕੁੜੀ ਨੂੰ, ਠੀਕ ਆ। ਉਹ ਚੀਜ਼ ਉਹਦੀ ਜਿਹੜੀ ਗਾਂਹ ਸਹੇਲੀਆਂ ਜਿਹੜੀਆਂ ਲਾਉਂਦੀਆਂ ਵਾ, ਉਹ ਗਾਂਹ ਕੁੜੀ ਨੂੰ ਕਹਿੰਦੀਆਂ ਤੈਨੂੰ ਆਹ ਚੀਜ਼ ਨਾਲ ਮਜ਼ਾ ਆਊਗਾ, ਆਹ ਕਰ, ਏਦਾਂ ਪੀ, ਉਹ ਕਰ। ਉਹ ਕੁੜੀ ਨੂੰ ਜਦੋਂ ਉਹ ਚੀਜ਼ ਧੁੱਸ ਜਾਂਦੀ ਨਾ, ਤਾਂ ਕਰਕੇ ਕੁੜੀ ਨਸ਼ੇ ਤੇ ਲੱਗਦੀ ਆ।
ਮੇਰੀ ਸਰ ਦੇਖੋ, ਮੈਂ ਜਿਹੜੀ ਹੁਣ ਇੱਕ ਮਿੰਟ, ਨਿਊ ਈਅਰ ਤੇ ਜਿਹੜੇ ਲੋਕ, ਅੱਛਾ ਠੀਕ ਹੈ, ਉਹਨੇ ਨਸ਼ਾ ਕਰਨਾ ਸਟਾਰਟ ਕਰਤਾ, ਪਰ ਕੀ ਨਸ਼ਾ ਸੋਲਿਊਸ਼ਨ ਹੈ?
ਹਾਂਜੀ।
ਨਸ਼ੇ ਨੇ ਬਚਾ ਲਿਆ ਉਹਨੂੰ?
ਯਾਰ ਕੁੱਖ ਨਹੀਂ ਹੋਣਾ, ਕੁੱਖ ਵੀ ਨਹੀਂ ਹੋਣਾ, ਠੀਕ ਆ। ਜੇ ਕੋਈ ਨਸ਼ੇ,
ਕੀ ਨਹੀਂ ਹੋਣਾ? ਇੱਕ minute, I'm giving you examples. Bathinda, ਮੈਂ ਆਪ ਇੱਥੇ ਪੰਜਾਬ ਦੀ ਗੱਲ ਕਰ ਰਹੀ ਹਾਂ, 7 ਡੇਜ਼ ਨੇ ਵੀਕ ਦੇ ਅੰਦਰ ਪੰਜ ਲੋਕ ਓਵਰਡੋਜ਼ ਨਾਲ ਮਰ ਰਹੇ ਨੇ।
ਮੈਂ ਮੇਰੀ ਗੱਲ ਤੇ ਸੁਣੋ, ਮਰ ਰਹੇ ਆ ਤੇ ਮੇਰੀ ਪਹਿਲਾਂ ਗੱਲ ਸੁਣੋ। ਕੀ ਉਦੋਂ
ਕੁੜੀਆਂ ਮੁੰਡੇ ਦੋਵੇਂ ਸ਼ਾਮਿਲ ਨੇ ਇਸ ਰੇਸ਼ੀਓ ਦੇ ਅੰਦਰ। ਮੈਂ ਇੱਕ ਸ਼ਹਿਰ ਦੀ ਗੱਲ ਕਰ ਰਹੀ ਹਾਂ। ਗੱਲ ਕਰੋਗੇ ਨਾ ਤਾਂ ਡਾਟਾ ਹਿਲ ਜਾਏਗਾ ਪੂਰਾ।
ਉਹ ਤਾਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਇਹ ਵੇਖੋ ਨਾ ਵੀ ਹੁਣ ਕਿੱਦਾਂ ਖਤਮ ਕਰਨਾ, ਸਰਕਾਰਾਂ ਤੇ ਡਈਆਂ ਮਰਵਾਉਣ ਇਹਨਾਂ ਨੂੰ ਆਪਣੇ ਸੂਰਮੇ ਦੇ, ਉਹ ਨਸ਼ੇ ਦੇ ਕੁੱਖੋਂ ਤੇ ਮਰਨ ਡੇ ਆ, ਇਹ ਵੀ ਵੇਖੋ ਨਾ।
ਨਹੀਂ ਮਤਲਬ ਨਹੀਂ ਯਾਰ, let's come back to the point ਜਿੱਥੇ ਤੁਸੀਂ ਪਹਿਲੇ ਗੱਲ ਕੀਤੀ ਕਿ ਜੇ ਕੋਈ ਛੱਡ ਗਿਆ, ਕੋਈ ਬॉयਫ੍ਰੈਂਡ ਸੀ ਔਰ ਵਾਟਸੋਐਵਰ, ਜਾਂ ਮੇਬੀ ਇੱਕ ਫੇਲੀਅਰ ਲਾਈਫ ਦੇ ਅੰਦਰ, ਮੈਂ ਹਰ ਸਟੈਂਜ਼ਾ ਨੂੰ ਲੈ ਕੇ ਚੱਲਦੀ ਹਾਂ।
ਹੂੰ ਕੋਈ ਘਰ ਦੀ ਮਜਬੂਰੀ ਏਦਾਂ ਵੀ ਲਾ ਲਓ। ਹੂੰ ਹੂੰ
ਫੇਲੀਅਰ ਹੋ ਗਿਆ, ਬॉयਫ੍ਰੈਂਡ ਛੱਡ ਗਿਆ, ਘਰ ਦੇ ਜ਼ਿਆਦਾ ਸਟ੍ਰਿਕਟ ਨੇ, ਤਾਂ ਇੱਕ ਸੋਲਿਊਸ਼ਨ ਲੱਭ ਲਿਆ ਕਿ ਜ਼ਿੰਦਗੀ ਦੇ ਅੰਦਰ ਕੋਈ ਵੀ ਦੁੱਖ ਆ ਨਾ, ਤਾਂ ਡਰਿੰਕ ਕਰ ਲੈ, ਤੈਨੂੰ ਮਜ਼ਾ ਆਏਗਾ, ਜਾਂ ਤੂੰ ਸਮੋਕ ਕਰ ਲੈ, ਤੇਰਾ ਦਿਮਾਗ ਜ਼ੋਨ ਆਊਟ ਹੋ ਜਾਏਗਾ, you will feel better.
ਹਾਂਜੀ। ਯਾਰ ਇਹ ਫਿਰ
Now coming back to this, ਕੀ ਇਹ ਸੋਲਿਊਸ਼ਨ ਠੀਕ ਹੈ? ਕੀ ਇਹਦਾ ਨਾਰਮਲਾਈਜ਼ ਹੋਣਾ ਠੀਕ ਹੈ?
ਯਾਰ ਯਾਰ ਇਹ ਠੀਕ ਤੇ ਨਹੀਂ ਹੈਗਾ, ਚਲੋ ਠੀਕ ਤੇ ਨਹੀਂ ਹੈਗਾ, ਪਰ ਜਿਹੜਾ ਹੁਣ ਕੋਈ ਵੀ ਲਾਉਂਦਾ ਮੰਨ ਲਓ ਕਿਸੇ ਨੂੰ, ਜਿੱਦਾਂ ਮੰਨ ਲਓ ਕਿ ਇਹ ਚੀਜ਼ ਤੋਂ ਦੁਖੀ ਹੈ, ਮੰਨ ਲਓ ਕੋਈ ਘਰੋਂ ਦੁਖੀ ਆ, ਕੋਈ ਆਪਣੇ ਛੱਡ ਜਾਂਦਾ ਕਿਸੇ ਤੋਂ ਦੁਖੀ ਆ, ਪਰ ਉਹਨੂੰ ਉਹ ਚੀਜ਼ ਨੂੰ ਉਦੋਂ ਬੰਦੇ ਨੂੰ ਸਮਝਾਇਆ ਜਾਵੇ ਨਾ। ਪਰ ਜਦੋਂ ਉਹਨੂੰ ਅਗਲੇ ਨੂੰ ਕਹਿਣਾ ਵੀ ਮੈਂ ਤੂੰ ਏਦਾਂ ਕਰ, ਤੂੰ ਏਦਾਂ ਇਹ ਚੀਜ਼ ਨਾਲ ਤੈਨੂੰ ਸਕੂਨ ਮਿਲੂਗਾ, ਉਹ ਤਾਂ ਹੀ ਤੇ ਕੁੜੀ ਇਹ ਚੀਜ਼ ਤੇ ਲੱਗਦੀ ਆ। ਓਦਾਂ ਕੁੜੀ ਨੀ ਕੋਈ ਪਾਗਲ, ਏਡੀ ਕੋਈ ਪਾਗਲ ਨੀ ਹੁੰਦੀ ਜਿਹੜੀ ਲੱਗਦੀ ਆ, ਤੇ ਜਾਂ ਮੁੰਡੇ ਲਾਉਂਦੇ ਕੁੜੀ ਨਸ਼ੇ ਤੇ।
ਤੁਸੀਂ ਮੰਨਦੇ ਹੋ ਕਿ ਮੁੰਡੇ ਕੁੜੀਆਂ ਨੂੰ ਨਸ਼ੇ ਤੇ ਲਾਉਂਦੇ ਨੇ?
ਮੈਂ ਮੰਨਦਾ ਯਾਰ, ਆਪਣੇ ਅੱਖੀਂ ਵੇਖਿਆ ਆ।
ਤੇ ਫਿਰ ਮੈਨੂੰ ਲੱਗਦਾ ਫਿਰ ਸਾਨੂੰ ਥੋੜਾ ਕਨਸੈਂਟਰੇਟ ਉੱਥੇ ਕਰਨਾ ਚਾਹੀਦਾ ਵੀ ਮੁੰਡੇ ਵੀ ਨਸ਼ੇ ਨਾ ਕਰਨ, ਕਿਉਂਕਿ ਮੈਨੂੰ ਲੱਗਦਾ ਘਰ ਦਾ ਕੋਈ ਵੀ ਬੱਚਾ ਜੇ ਨਸ਼ਾ ਕਰਕੇ, ਮੁੰਡਾ ਔਰ ਕੁੜੀ, ਉਹ ਸੜਕ ਤੇ ਪਿਆ, ਉਹ ਤਮਾਸ਼ਾ ਬਣ ਰਿਹਾ ਉਹਦਾ, ਤਾਂ ਫਰਕ ਤਾਂ ਦੋਨਾਂ ਨਾਲ ਪੈਂਦਾ ਨਾ, ਬੱਚੇ ਤਾਂ ਦੋਵੇਂ ਨੇ। ਮੈਂ ਮੰਨਦੀ ਹਾਂ ਕਿ ਕੁੜੀਆਂ ਨੂੰ ਘਰ ਦੀ ਇੱਜ਼ਤ ਮੰਨਿਆ ਜਾਂਦਾ, ਥੋੜਾ ਜ਼ਿਆਦਾ ਇੰਪੈਕਟ ਪੈਂਦਾ ਹੈ, ਪਰ at end of the day ਜਿਵੇਂ ਤੁਸੀਂ ਕਮਿਟ ਵੀ ਕਰ ਲਿਆ ਇਸ ਚੀਜ਼ ਨੂੰ ਕਿ ਮੁੰਡੇ ਕੁੜੀਆਂ ਨੂੰ ਨਸ਼ੇ ਤੇ ਲਾਉਂਦੇ ਨੇ, ਕਹਿੰਦੇ ਨੇ ਵੀ ਅਸੀਂ ਕੰਜ਼ਿਊਮ ਕਰ ਲੈ, ਕੋਈ ਵੱਡੀ ਗੱਲ ਨਹੀਂ ਹੈ ਇਹਦੇ 'ਚ, ਮੈਂ ਵੀ ਤਾਂ ਕਰ ਰਿਹਾ ਨਾ, that statement.
ਹਾਂਜੀ। ਯਾਰ ਹਰ ਕੋਈ ਨੀ, ਮੈਂ ਹਰ ਕਿਸੇ ਦਾ ਨਾਂ ਨਹੀਂ ਲੈਂਦਾ, ਹਰ ਕਿਸੇ ਦਾ, ਮੈਂ ਹਰ ਕਿਸੇ ਮੁੰਡੇ ਦਾ ਨਾਂ ਨਹੀਂ ਲੈਂਦਾ, ਇੱਕ ਸਭ ਮੁੰਡੇ ਆ, ਕਿਉਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਠੀਕ ਹੈ ਨਾ।
ਹੂੰ
ਪਰ ਇਹ ਵੀ ਕਈ ਦੀ ਗੱਲ, ਕਿਉਂਕਿ ਜੋ ਮੈਂ ਆਪਣੇ ਅੱਖੀਂ ਵੇਖਿਆ ਤਾਂ ਤੁਹਾਨੂੰ ਮੈਂ ਦੱਸਣ ਡਿਆ ਵੀ ਜਿਹੜੀ ਗੱਲ ਸੱਚ ਆ, ਕਿਉਂਕਿ ਹੁਣ ਮੈਂ ਵੀ ਮੁੰਡਾ ਵਾਂ, ਠੀਕ ਆ, ਅਸੀਂ ਵੀ ਹੁਣ ਇਹ ਚੀਜ਼ ਚੋਂ ਲੰਘਣ ਡੇ ਆ, ਠੀਕ ਆ ਨਾ।
ਹੂੰ
ਤੇ ਮੈਂ ਕਿਉਂ ਆ ਗਿਆ, ਮੈਂ ਵੀ ਚਲੋ ਇਸ ਟਾਈਮ ਇਟਲੀ ਆ, ਮੈਂ ਕਿਉਂ ਆਇਆ, ਇਹੋ ਸਾਡੇ ਘਰਦਿਆਂ ਕੋਲ ਘੱਲਿਆ ਵੀ ਸਾਡੇ ਮੁੰਡੇ ਵਿਗੜਨ ਨਾ, ਠੀਕ ਆ। ਸਾਨੂੰ ਕਿਉਂ ਘੱਲਿਆ ਗਿਆ ਇੱਥੇ? ਮੈਂ ਤੁਹਾਨੂੰ ਦੱਸਦਾ, ਮੈਂ ਪਲੱਸ 2 ਕੰਪਲੀਟ, ਮਤਲਬ ਕਿ ਪਲੱਸ 2 ਕੰਪਲੀਟ ਹੀ, ਮਤਲਬ ਆਪਣਾ ਪੇਪਰ ਦੇਣੇ ਆ ਪਲੱਸ 2 ਦੇ,
ਹੂੰ
ਤੇ ਮੈਂ ਦਿੱਤੇ ਨਹੀਂ ਆ। ਮੈਨੂੰ ਇੱਥੇ ਆਏ ਨੂੰ ਹੋ ਗਏ ਆ 5 ਕੁ ਮਹੀਨੇ ਹੋ ਗਏ ਆ, 5 ਮੰਥ ਹੋ ਗਏ ਆ ਇੱਥੇ ਇਟਲੀ ਆਏ ਨੂੰ। ਮੈਂ ਕਿਉਂ ਨਹੀਂ ਘਰਦਿਆਂ ਕਿਉਂ ਪੇਪਰ ਭਰਤੇ, ਇਹ ਕੀਤਾ, ਜਦੋਂ ਘਰਦਿਆਂ ਨੂੰ ਪਤਾ ਵੀ ਅਗਲੇ ਬੰਨੇ ਫਿਊਚਰ ਹੀ ਨਹੀਂ ਹੈਗਾ, ਜਦੋਂ ਇੱਥੇ ਫਿਊਚਰ ਹੀ ਨਹੀਂ ਹੈਗਾ, ਠੀਕ ਆ ਵੀ।
ਹੂੰ ਹੂੰ ਨਹੀਂ, ਮੈਂ ਤੁਹਾਨੂੰ ਇੱਕ ਸਵਾਲ ਕਰਨਾ ਚਾਹੁੰਦੀ ਹਾਂ ਕਿ ਅਸੀਂ ਕਹਿੰਦੇ ਹਾਂ ਕਿ ਅਸੀਂ ਵੈਸਟਰਨ ਕਲਚਰ ਅਡਾਪਟ ਕਰ ਰਹੇ ਹਾਂ। ਸਾਨੂੰ ਇੱਕ ਬਹੁਤ ਸਿੰਪਲ ਜਿਹੀ ਗੱਲ ਸੁਣਨ ਨੂੰ ਮਿਲਦੀ ਹੈ ਜਦੋਂ ਨਸ਼ਿਆਂ ਦੀ ਗੱਲ ਕਰਦੇ ਹਾਂ, partying, clubbing, hooking up or whatsoever, ਇਹਨਾਂ ਚੀਜ਼ਾਂ ਦੀ ਗੱਲ ਆਉਂਦੀ ਹੈ, ਇੱਕ ਬਹੁਤ ਸਿੰਪਲ ਸਟੇਟਮੈਂਟ ਅਸੀਂ ਅਕਸਰ ਸੁਣਦੇ ਹਾਂ ਕਿ ਵੈਸਟਰਨ ਕਲਚਰ ਅਡਾਪਟ ਕਰ ਰਹੇ ਹਾਂ ਅਸੀਂ।
ਹਾਂਜੀ।
ਤੁਸੀਂ ਇਟਲੀ ਦੇ ਅੰਦਰ ਹੋ, ਪਰ ਇੰਨਾ ਨਸ਼ਾ ਹੈ ਕਿ ਉੱਧਰ ਇਹ ਚੀਜ਼ਾਂ ਆਮ ਨੇ?
ਯਾਰ ਇੱਧਰ ਬਹੁਤ ਜ਼ਿਆਦਾ, ਇੱਧਰ ਹੈ ਕਿੱਥੇ ਨਹੀਂ ਆ, ਇੱਥੇ ਤੇ ਕੁੜੀਆਂ ਨਿੱਕੀਆਂ ਨਿੱਕੀਆਂ ਕੁੜੀਆਂ ਪੀਣ ਡੀਆਂ ਨਸ਼ਾ।
ਤੇ ਫਿਰ ਤੁਹਾਡੇ ਘਰਦਿਆਂ ਨੇ ਉਧਰ ਕਿਵੇਂ ਸੋਚਿਆ ਵੀ ਉਧਰ ਤੁਸੀਂ ਠੀਕ ਰਹੋਗੇ ਤੇ ਇੱਧਰ ਤੁਸੀਂ ਵਿਗੜ ਜਾਓਗੇ?
ਅਸੀਂ ਤੇ ਪੀਂਦੇ ਵੀ ਨਹੀਂ ਆ। ਤੇ ਇਹ ਵੀ ਵੇਖੋ ਨਾ ਵੀ ਉਧਰ ਹੈ ਵੀ ਆਪਣੇ ਲੋਕ ਆ ਨਾ, ਆਪਣੇ ਲੋਕ ਆ ਨਾ, ਇੱਧਰ ਕੀ, ਇੱਧਰ ਕੋਈ ਧੱਕੇ ਨਾਲ ਥੋੜਾ ਲਾਉਂਦਾ।
ਕੀ ਮਤਲਬ ਹੈ ਇਸ ਗੱਲ ਦਾ? ਸਮਝਾਓ ਸਾਨੂੰ ਇਹ ਗੱਲ।
ਮੇਨ ਗੱਲ ਇਹ ਆ ਵੀ ਇੱਥੇ ਦੇਖੋ ਨਾ ਲੈਂਗੁਏਜ ਹੁੰਦੀ ਹੈ, ਠੀਕ ਆ, ਠੀਕ ਆ।
ਹੂੰ।
ਇੱਕ ਘਰ ਦੀ ਮਜਬੂਰੀ ਕਰਕੇ ਆਪਾਂ ਇੱਥੇ ਆਏ ਹੁੰਦੇ ਹਾਂ, ਘਰ ਦੀਆਂ ਮਗਰ ਟੈਨਸ਼ਨਾਂ, 100 ਟੈਨਸ਼ਨਾਂ। ਉੱਥੇ ਇੰਡੀਆ ਕਾਹਦੀ ਟੈਨਸ਼ਨ ਹੋਣੀ? ਇੰਡੀਆ ਦੇ ਵਿਹਲਾ ਇਹੋ ਕੰਮ ਵੱਲ ਹੀ ਧਿਆਨ ਹੋਣਾ ਵਿਹਲੇ ਬੰਦੇ ਦਾ, ਜਾਂ ਤੇ ਬੰਦੇ ਨੂੰ ਇੰਡੀਆ ਕਿਸੇ ਗੱਲ ਦੀ ਟੈਨਸ਼ਨ।
ਹੁਣ ਉਧਰ ਧਿਆਨ ਨਹੀਂ ਹੈਗਾ।
ਮੈਂ ਤੁਹਾਨੂੰ ਦੱਸ,
ਪਰਸਨਲ ਡਿਸੀਜਨ ਹੈ ਨਾ ਵੀ ਹੁਣ ਜੇ ਮੈਂ ਬਾਹਰ ਪੈਸੇ ਲਵਾ ਕੇ ਆ ਗਿਆ ਤਾਂ ਮੈਂ ਤਾਰਨੇ ਵੀ ਨੇ। ਡਿਸੀਜਨ ਹੈ ਨਾ, ਤੇ ਜੇ ਉਹੀ ਅਸੀਂ ਆਪਦਾ ਦਿਮਾਗ ਇੱਥੇ ਸਹੀ ਲਾ ਲਈਏ। ਹੁਣ ਇਹ ਤਾਂ ਅਸੀਂ ਦੇਸ਼ ਨੂੰ blame ਕਰ ਰਹੇ ਹਾਂ, society ਦਾ ਉੱਧਰ ਵੀ ਤੁਹਾਡੀ ਉਹੀ ਹੈ, ਇੱਧਰ ਵੀ ਉਹੀ ਹੈ।
ਉਹੀ ਤਾਂ ਮੈਂ ਤੁਹਾਨੂੰ ਗੱਲ ਕਰਨ ਡਿਆ।
That's what I'm talking about.
ਹੁਣ ਦੇਖੋ ਮੇਰੀ ਗੱਲ ਸੁਣੋ ਨਾ, ਹੁਣ ਉੱਥੇ ਸਾਨੂੰ ਪਤਾ ਵੀ ਆਪਾਂ ਇੰਨੇ ਪੈਸੇ ਲਾ ਗਏ ਆ, ਮਜਬੂਰੀ ਆ ਆਪਾਂ ਯਾਰ, ਜੇ ਇੱਥੇ ਆ ਕੰਮ ਕਰਾਂਗੇ ਤੇ ਸਾਡੇ ਤੇ ਕੀ ਅਸਰ ਪਊ, ਸਾਡੇ ਘਰਦਿਆਂ ਤੇ ਕੀ, ਜਿੰਨਾ ਸਾਨੂੰ ਭੇਜਿਆ।
ਹੂੰ।
ਇੱਕ ਸੈਕਿੰਡ, ਨੈਟ ਸਲੋ ਆ।
ਮੈਂ ਇੱਕੋ ਸਟੇਟਮੈਂਟ ਦੇਣਾ ਚਾਹੂੰਗੀ ਐਟ this point ਕਿ ਜੋ ਵੀ ਇਨਸਾਨ ਨਸ਼ਾ ਕਰ ਰਿਹਾ ਨਾ, ਠੀਕ ਹੈ, ਪੀਣੀ ਹੈ ਪੀ ਲੋ ਕੇ, ਕਿਉਂਕਿ ਮੈਨੂੰ ਪਤਾ ਜੇ ਇਸ ਗੱਲ ਤੇ ਨਾ ਕਰੂੰਗੀ ਤਾਂ ਫਿਰ ਕਹਿਣਗੇ ਵੀ ਤੂੰ ਓਲਡ ਸਕੂਲ ਹੈ ਔਰ ਵਾਟਸਐਵਰ।
ਹੈਲੋ।
ਠੀਕ ਹੈ ਨਾ, ਪੀਣੀ ਹੈ ਪੀ ਲੋ, done, I agree to that fact. ਪਰ ਤਮਾਸ਼ਾ ਕਿਉਂ ਬਣਾਉਣਾ ਆਪਦੇ ਆਪ ਦਾ? ਮੈਂ ਘਰਦਿਆਂ ਨੂੰ ਵੀ ਛੱਡ ਦੂੰ ਯਾਰ, ਆਪਦੇ ਆਪ ਦਾ ਤਮਾਸ਼ਾ ਨਹੀਂ ਬਣ ਰਿਹਾ ਤੁਹਾਡਾ।
ਯਾਰ ਪਤਾ ਕੀ ਗੱਲ ਆ, ਨਸ਼ਾ ਯਾਰ ਜਿਹੜੀ ਮੇਨ ਗੱਲ ਨਸ਼ੇ ਦੀ ਆ ਨਾ, ਨਸ਼ਾ ਨਹੀਂ ਖਤਮ ਹੋਣਾ, ਮੈਨੂੰ ਮੇਰੇ ਤੋਂ ਲਿਖ ਕੇ ਲੈ ਲਓ, ਜੇ ਕੋਈ ਕਰ ਜੂਗਾ ਖਤਮ ਹੀ ਨਹੀਂ ਹੋਣਾ, ਨਹੀਂ ਕਰ ਸਕਦਾ ਯਾਰ।
ਨਸ਼ਾ ਕੀ ਹੈ?
ਜਿੱਦਾਂ ਖੰਡ ਵਿਕਣ ਡਈ ਪਿੰਡਾਂ 'ਚ, ਜਿੱਦਾਂ ਖੰਡ ਵਾਂਗੂ ਤੇ ਨਸ਼ਾ ਵਿਕਣ ਡਿਆ ਪਿੰਡਾਂ ਦੇ ਵਿੱਚ।
ਸਹੀ ਕਿਹਾ ਬਾਈ।
ਮੈਨੂੰ ਲੱਗਦਾ ਅੱਜ ਕੱਲ੍ਹ ਲੋਕ ਖੰਡ ਛੱਡ ਰਹੇ ਨੇ, ਕਹਿੰਦੇ ਨੇ ਬੜੀ ਅਨਹੈਲਦੀ ਹੈ, ਜਾਂ ਦੇਸੀ ਖੰਡ ਜਾਂ ਉਹ ਟੈਬਲੇਟਸ ਕੰਜ਼ਿਊਮ ਕਰ ਰਹੇ ਨੇ ਅੱਜ ਕੱਲ੍ਹ ਲੋਕ।
ਛੱਡਣ ਦੇ ਜੇ ਕੋਈ ਛਡਾਉਣ ਆਉਂਦਾ ਹੁਣ ਭਾਈ
ਗ੍ਰੀਨ ਟੀ ਤੇ ਆ ਗਏ ਨੇ ਚਾਵਾਂ ਛੱਡ ਕੇ, ਪਰ ਨਸ਼ਾ ਨਹੀਂ ਛੱਡਿਆ ਜਾ ਰਿਹਾ।
ਇਹੋ ਤੇ ਗੱਲ ਆ ਨਾ ਫਿਰ। ਤੇ
ਖੰਡ ਛੱਡਤੀ ਲੋਕਾਂ ਨੇ, ਨਸ਼ਾ ਨਹੀਂ ਛੱਡਿਆ।
ਹੁਣ ਮੇਰੀ ਗੱਲ ਸੁਣੋ, ਜੇ ਪੰਜਾਬ ਦੇ ਵਿੱਚ ਕੋਈ ਆਉਂਦਾ ਵਾ, ਜੇ ਕੋਈ ਦਿੰਦਾ ਇਸ ਤੇ ਮਤਲਬ ਵਿਚਾਰ ਕਰਦਾ, ਇਹ ਚੀਜ਼ ਨਸ਼ੇ ਤੇ ਕਰਦਾ, ਉਹਨੂੰ ਫਿਰ ਕਿਸੇ ਨੂੰ ਜੇਲ੍ਹਾਂ 'ਚ ਕਰ ਦਿੰਦੇ, ਕਿਸੇ ਨੂੰ ਮਾਰ ਦਿੰਦੇ ਆ। ਉਹ ਵੀ ਤਾਂ ਗੱਲ ਗਲਤ ਆ ਨਾ, ਫਿਰ ਉਹਨਾਂ ਨੂੰ ਛੱਡਣਾ। ਹੁਣ ਵੇਖੋ ਭਾਈ ਅੰਮ੍ਰਿਤਪਾਲ ਸਿੰਘ ਆਏ ਸੀ ਤੇ ਕਿੰਨੀਆਂ ਵਹੀਰਾਂ ਕੱਢੀਆਂ, ਕਿੰਨਾ ਕੁਝ ਕੀਤਾ ਉਹਨਾਂ, ਪਤਾ ਨੀ ਇਹ ਆਪਣਾ ਮੈਂ ਇੰਨਾ ਤਾਂ ਨਹੀਂ ਕਹਿੰਦਾ 100 ਚੋਂ।
ਅਸੀਂ ਥੋੜਾ ਆਫ ਟੌਪਿਕ ਜਾ ਰਹੇ ਹਾਂ, ਮੈਂ ਪਰਸਨਲ ਡਿਸੀਜਨ ਦੀ ਗੱਲ ਕਰ ਰਹੀ ਹਾਂ।
ਤੇ ਇਹ ਵੇਖੋ ਵੀ ਹੁਣ ਕਿੰਨੇ ਕਿੰਨੇ ਮੁੰਡੇ ਜਿਹੜੇ ਨਸ਼ੇ ਤੋਂ,
ਫੋਰਸ ਕਰਕੇ ਤੁਸੀਂ ਕਿਸੇ ਨੂੰ ਨਸ਼ਾ ਨਹੀਂ ਛੁਡਾ ਸਕਦੇ।
ਤੇ ਹੁਣ ਵੇਖੋ ਵੀ ਉਹਨਾਂ ਕਿੰਨਾ ਕੁਝ ਕੀਤਾ ਮੁੰਡਿਆਂ ਨਸ਼ਾ ਤੇ।